ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਆਏ ਹਾਂ ਆਮ ਖਾਸ ਬਾਗ, ਉਰੇ ਮੇਲਾ ਲੱਗਿਆ ਹੋਇਆ ਵਾ, ਤੁਹਾਨੂੰ ਦਿਖਾਉਂਦੇ ਆ। ਇੱਥੇ ਲੱਗਿਆ ਹੋਇਆ ਪੰਜਾਬ ਸਖੀ ਸ਼ਕਤੀ ਮੇਲਾ 2026 ਦਾ। ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਕਿੰਨੀ ਕੁ ਰੌਣਕ ਆ ਤੇ ਕਿਹੜੇ ਕਿਹੜੇ ਸਟਾਲਾਂ ਲੱਗੀਆਂ ਹੋਈਆਂ ਨੇ। ਬਾਕੀ ਸਿੰਗਰ ਵੀ ਲੱਗਦੇ ਆ ਉਰੇ, ਉਹ ਰਾਤ ਨੂੰ ਲੱਗਦੇ ਨੇ। ਐਂਟਰੀ ਤੇ ਪਹੁੰਚ ਗਏ ਆ, ਦੇਖੋ। ਆ ਸਾਹਮਣੇ ਐਂਟਰੀ ਆ ਆਮ ਖਾਸ ਬਾਗ ਦੀ, ਕਰੋ ਚੈੱਕ। ਆ ਸਟਾਲਾਂ ਵੀ ਲੱਗੀਆਂ ਹੋਈਆਂ ਨੇ ਉਰੇ। ਇਹ ਸਿੰਗਰਾਂ ਨੇ ਵੀ ਆਉਣਾ ਉਰੇ। ਮੇਨ ਐਂਟਰੀ ਤੇ ਪਹੁੰਚ ਗਏ, ਸਾਹਮਣੇ ਦੇਖੋ ਆ ਝੂਲੇ ਲੱਗੇ ਹੋਏ ਨੇ ਆਮ ਖਾਸ ਬਾਗ 'ਚ। ਇਹ ਆਮ ਖਾਸ ਬਾਗ ਦਾ ਖਾਸ ਵਾਲਾ ਏਰੀਆ।
ਇੱਕ ਉੱਭਰਦਾ ਕਲਾਕਾਰ, ਬਹੁਤ ਹੀ ਵਧੀਆ ਗਾਇਕ ਤੁਹਾਡੇ ਸਾਹਮਣੇ ਆਪਣਾ ਗੀਤ ਪੇਸ਼।
ਕਰੋ ਚੈੱਕ। ਸਾਹਮਣੇ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਆ ਸਾਹਮਣੇ ਸਟੇਜ ਆ।
ਹਾਂਜੀ, ਜਿਹੜੀ ਆ ਸੈਂਟਰ ਤੋਂ ਸਾਰੇ ਸਾਡੇ ਆਡੀਅੰਸ ਆ ਰਹੀ ਹੈ, ਕਿਰਪਾ ਕਰਕੇ ਔਰ ਜਿੰਨੇ ਵੀ ਬੁਆਏਜ਼ ਆ ਬੈਠੇ ਨੇ ਬੇਟੇ ਬੀਚ ਦੇ ਉੱਤੇ, ਇਹ ਜਗ੍ਹਾ ਤੁਸੀਂ ਤਾਂ ਬਿਲਕੁਲ ਖਾਲੀ ਕਰ ਦਿਓ ਜੀ, ਪੇਰੈਂਟਸ ਜੋ ਵੀ ਹੈਗੇ ਨੇ।
ਇੱਧਰ ਵੀ ਦੇਖੋ, ਦੁਕਾਨਾਂ ਟਾਈਪ ਬਣਾਈਆਂ ਹੋਈਆਂ ਨੇ। ਇੱਧਰ ਦੇਖੋ, ਇੱਧਰ ਵੀ ਸਾਰੀਆਂ ਦੁਕਾਨਾਂ ਟਾਈਪ ਲੱਗੀਆਂ ਹੋਈਆਂ ਨੇ। ਇੱਧਰ ਲੋਕ ਖੜੇ ਨੇ।
ਸਾਡੇ ਬਹੁਤ।
ਗਲੀਚੇ ਦੇਖੋ ਕਿੰਨੇ ਸੋਹਣੇ ਡਿਜ਼ਾਈਨਾਂ ਦੇ। ਇਹ ਹਨੀ ਵੇਚਦੇ ਆ ਦੇਖੋ। ਇਹ ਅਚਾਰ ਤੇ ਚਟਣੀ ਵਾਲੇ ਦੇਖੋ। ਇਹ ਵੀ ਅਚਾਰ ਵਾਲੇ ਨੇ। ਇੱਧਰ ਦੇਖੋ ਪੁਰਾਣੀਆਂ ਦਰੀਆਂ ਜਿਹੜੀਆਂ ਬੁੜੀਆਂ ਬੁਣਦੀਆਂ ਹੁੰਦੀਆਂ ਸੀਗੀਆਂ, ਕਰੋ ਚੈੱਕ। ਆ ਸਾਹਮਣੇ ਇਮਾਰਤ ਆ ਜਿਹੜੀ ਉਰੇ ਬਾਦਸ਼ਾਹ ਬਹਿੰਦਾ ਹੁੰਦਾ ਸੀਗਾ। ਇਹਦੇ ਸਾਹਮਣੇ ਦੇਖੋ ਸਟਾਲਾਂ, ਇੱਧਰ ਵੀ ਸਟਾਲਾਂ ਹੀ ਸਟਾਲਾਂ ਨੇ, ਚੈੱਕ ਕਰੋ।
ਆਹ ਥਾਰ ਖੜੀ ਹੈ ਮੂਸੇ ਵਾਲੇ ਦੀ, ਮੂਸੇ ਵਾਲੇ ਦੀ ਫੋਟੋ ਵੀ ਲਾਈ ਹੋਈ ਹੈ ਵਿੱਚ। ਇਹ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਨੇ, ਚੈੱਕ ਕਰੋ। ਦੇਖੋ ਪੰਜਾਬੀ ਵਿਰਸਾ। ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਬਣਾਏ ਹੋਏ ਨੇ। ਪੰਜਾਬੀ ਜੁੱਤੀ, ਜਵੈਲਰੀ, ਪੰਜਾਬ ਰਾਜ ਦਿਹਾਤੀ। ਪਰਾਂਦੇ ਦੇਖੋ ਕਿੰਨੇ ਵਧੀਆ ਡਿਜ਼ਾਈਨਾਂ ਵਾਲੇ, ਸ਼ੀਸ਼ਿਆਂ ਵਾਲੇ। ਉੱਪਰ ਵਾਲੇ ਪਾਸੇ ਜਾ ਰਹੇ ਆ ਆਮ ਖਾਸ ਬਾਗ ਦੇ। ਇੱਧਰ ਆਹ ਮਾਰਕੀਟ ਦੇਖ ਕੇ ਆਏ ਆ। ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਸਟਾਲਾਂ ਨੇ। ਆਹ ਸਾਹਮਣੇ ਸਟੇਜ ਆ, ਉਰੇ ਸਿੰਗਰ ਲੱਗਦੇ ਆ ਆਹ ਜਗ੍ਹਾ ਤੇ। ਇਹਦੇ ਸਾਹਮਣੇ ਵੀ ਆ ਸਟਾਲਾਂ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ, ਕੁਲਫੀਆਂ ਵੀ। ਇੱਧਰ ਵੀ ਦੇਖੋ, ਇੱਧਰ ਖਾਸ ਵਾਲਾ ਏਰੀਆ ਸੀਗਾ, ਇੱਧਰ ਹੈਗਾ ਆਮ ਖਾਸ ਬਾਗ ਦਾ ਆਮ ਵਾਲਾ ਏਰੀਆ। ਇਹ ਵੀ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ। ਆਹ ਫੁਹਾਰਾ ਲੱਗਿਆ ਹੋਇਆ ਪੁਰਾਣੇ ਸਮੇਂ ਦਾ, ਇਹ ਹੁਣ ਬੰਦ ਆ। ਦੇਖੋ ਜੀ, ਇੰਨੇ ਅੱਗੇ ਆ ਗਏ ਆ, ਕਿੰਨਾ ਸੋਹਣਾ ਦਰਖਤ ਲੱਗਿਆ ਹੋਇਆ। ਅੰਦਰ ਖੁੱਡਾਂ ਵੀ ਹੋਈਆਂ ਪਈਆਂ ਨੇ। ਵਿੱਚ ਜੀ ਵਿੱਚ ਦੇਖੋ, ਸਾਹਮਣੇ ਤੋਂ ਆ ਕੇ ਹੁਣ ਉਰੇ ਅੰਦਰ ਵੜ ਚੁੱਕੇ ਆ। ਦੇਖੋ ਕਿੰਨੇ ਵਧੀਆ ਡਿਜ਼ਾਈਨ ਬਣਾਏ ਹੋਏ ਨੇ। ਆਹ ਸਾਹਮਣੇ ਟੇਢੀ ਇਮਾਰਤ ਆ ਗਈ ਤੇ ਇੱਕ ਆਹ ਇਮਾਰਤ ਆ ਗਈ, ਸਭ ਤੋਂ ਫੇਮਸ ਇਮਾਰਤ ਇਹ ਆ। ਖੂਹ 'ਚ ਦੇਖੋ ਕਿਵੇਂ ਦਰਖਤ ਉੱਗੇ ਪਏ ਨੇ, ਕਿੰਨਾ ਡਰਾਵਣਾ ਵਿਊ ਆ। ਆਹ ਸਾਹਮਣੇ ਦੇਖੋ ਖੂਹ, ਅੰਦਰਲੇ ਪਾਸੇ ਆ ਗਏ ਸੀ ਕਦੇ। ਐਵੇਂ ਦੀਆਂ ਪੌੜੀਆਂ ਨੇ ਮੁਗਲਾਂ ਸਮੇਂ ਦੀਆਂ। ਸਰਹੰਦ ਦੀ ਇੱਟ ਲੱਗੀ ਹੋਈ ਹੈ ਸਾਰੀ। ਦਰਖਤ ਦੇਖੋ ਕਿੰਨਾ ਵਧੀਆ ਵਾ। ਆ ਸਾਹਮਣੇ ਫਰੂਟੀ ਵੇਚਦੇ ਨੇ, 100 ਰੁਪਇਆ ਕਿਲੋ ਅਮਰੂਦ ਨੇ। ਅੱਜ ਦੇ ਬਲੌਗ 'ਚ ਦੋਸਤੋ ਇਹੀ ਸੀਗਾ। ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਬਾਕੀ ਸਾਰੀਆਂ ਸਟਾਲਾਂ ਤੁਸੀਂ ਦੇਖ ਲਈ ਹੈ, ਇੰਨਾ ਕੁ ਸੀ ਦਿਖਾਉਣ ਨੂੰ। ਬਾਕੀ ਇੱਧਰ ਇਹ ਆਮ ਵਾਲਾ ਏਰੀਆ ਸੀ, ਉੱਧਰ ਖਾਸ ਵਾਲਾ ਏਰੀਆ ਸੀ, ਇੱਧਰ ਸਟੇਜ ਲੱਗੀ ਹੋਈ ਆ। ਬਾਕੀ ਤੁਹਾਨੂੰ ਫਿਰ ਕਿਸੇ ਬਲੌਗ 'ਚ ਦਿਖਾਵਾਂਗੇ। ਧੰਨਵਾਦ।